ਸੰਗਰੂਰ ਦੇ ਪਿੰਡ ਨਵੋਲ ਦੇ ਨੌਜਵਾਨ ਫੌਜੀ ਰੀਕੂ ਸਿੰਘ ਲਾਸ ਨਾਇਕ ਦੀ ਸਿੱਕਮ ਦੇ ਵਿੱਚ ਕਹਾਸੇ ਦਰਾਂ ਮੌਤ ਹੋ ਗਈ ਜਿਸ ਦਾ ਸਰਕਾਰੀ ਸਨਮਾਨ ਨਾਲ ਹੋਵੇਗਾ ਅੰਤਿਮ ਸੰਸਕਾਰ ਪਰ ਮ੍ਰਿਤਕ ਦੇ ਨੂੰ ਫ੍ਰਿਜ ਵਿੱਚ ਰੱਖਣ ਲਈ ਪਰਿਵਾਰ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਖਬਰ ਸੰਗਰੂਰ ਤੋਂ ਹੈ ਜਿੱਥੇ ਦੇ ਪਿੰਡ ਨਵੋਲ ਦੇ ਲਾਸ ਨਾਇਕ ਰੀਕੂ ਸਿੰਘ ਦੀ ਸਿੱਕਮ ਵਿੱਚ ਹਾਸੇ ਦਰਾਂ ਮੌਤ ਹੋ ਗਈ ਇਸ ਸ਼ਹੀਦੀ ਮ੍ਰਿਤਕ ਦੇ ਨੂੰ ਫ੍ਰਿਜ ਵਿੱਚ ਰੱਖਣ ਦੇ ਲਈ ਪਰਿਵਾਰ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਪਰਿਵਾਰ ਦਾ ਇਲਜ਼ਾਮ ਹੈ ਕਿ ਉਹ ਸਰਕਾਰੀ ਹਸਪਤਾਲ ਦੇ ਵਿੱਚ ਗਏ ਸਨ ਜਿੱਥੇ ਉਹਨਾਂ ਨੂੰ ਕੋਈ ਚੰਗਾ ਜਵਾਬ ਨਹੀਂ ਮਿਲਿਆ ਜਿਸ ਦੇ ਚਲਦੇ ਉਹ ਆਪਣੇ ਤੌਰ ਤੇ ਫ੍ਰਿਜ ਦਾ ਇੰਤਜ਼ਾਮ ਕਰਦੇ ਫਿਰਦੇ ਹਨ ਪਰ ਦੂਜੇ ਪਾਸੇ ਹਸਪਤਾਲ ਦੇ ਐਸਐਮਓ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਠੁਕਰਾਇਆ ਹੈ ਮੇਰਾ ਨਾਮ ਅਕਸੀਰ ਆ ਜੀ ਨਮੋਲ ਤੋਂ ਆਏ ਹਾਂ ਜੀ ਕੀ ਮਾਮਲਾ ਹੈ ਜੀ ਮਾਮਲਾ ਇਹ ਸੀ ਜੀ ਸਾਡਾ ਬੱਚਾ ਕੱਲ ਆਰਮੀ ਦੇ ਵਿੱਚ ਐਕਸਪਾਇਰ ਹੋ ਗਿਆ ਇਹ ਦੀ ਡੈੱਡ ਬਾਡੀ ਆਉਣੀ ਹੈ ਕੱਲ ਸ਼ਾਮ ਤੱਕ ਤੇ ਇਹ ਮੁੰਡਾ ਵੀ ਆਰਮੀ ਦੇ ਵਿੱਚ ਹੈ ਉਹਨਾਂ ਦਾ ਭਰਾ ਇਹਨਾਂ ਨਾਲ ਇਹਨਾਂ ਦੇ ਅਫਸਰ ਨਾਲ ਗੱਲ ਹੋਈ ਆ ਆਰਮੀ ਦੇ ਅਫਸਰ ਦੇ ਨਾਲ ਉਹ ਕਹਿੰਦੇ ਵੀ ਕੱਲ ਨੂੰ ਲੇਟ ਹੋ ਸਕਦਾ ਹੈ ਵੀ ਤੁਸੀਂ ਹਸਪੀਟਲ ਦੇ ਵਿੱਚ ਫ੍ਰੀਜ਼ਰ ਦਾ ਪ੍ਰਬੰਧ ਰੱਖੋ ਉਹਦੇ ਲਈ ਤੁਸੀਂ ਸਿਵਲ ਹਸਪੀਟਲ ਜਾਓ ਤੇ ਅਸੀਂ ਉਹਦੇ ਫ੍ਰੀਜ਼ਰ ਵਾਸਤੇ ਐਸਐਮਓ ਸਾਹਿਬ ਨੂੰ ਮਿਲਣ ਆਏ ਸੀਗੇ ਤੇ ਵੀ ਸਾਨੂੰ ਫ੍ਰੀਜ਼ਰ ਚਾਹੀਦਾਗਾ ਕੱਲ ਨੂੰ ਉਹ ਕਹਿੰਦੇ ਵੀ ਸਾਡੇ ਕੋਲ ਪੰਜ ਨੇਗੇ ਹੇਲਾ ਹਾਲ ਚਾਰ ਚੱਲਦੇ ਨੇ ਮੌਕੇ ਤੇ ਵਿਲਾ ਹੋ ਵੀ ਸਕਦਾ ਨਹੀਂ ਵੀ ਹੋ ਸਕਦਾ ਅਸੀਂ ਆਖਿਆ ਜੀ ਵੀ ਸਾਨੂੰ ਪਹਿਲਾਂ ਕਲੀਅਰ ਕਰ ਦਿਓ ਤੇ ਉਹ ਕਹਿੰਦੇ ਵੀ ਪਹਿਲਾਂ ਤਾਂ ਨਹੀਂ ਹੋ ਸਕਦਾ ਕਲੀਅਰ ਵੀ ਪਹਿਲਾਂ ਜੇ ਕੋਈ ਹੋਰ ਆ ਗਿਆ ਫਿਰ ਅਸੀਂ ਉਹਨੂੰ ਕੀ ਕਹਾਂ ਜਦੋਂ ਉਹ ਕਹਿੰਦੇ ਪਵਾਨੀਗੜ ਆ ਕੇ ਤੁਸੀਂ ਉਦੋਂ ਉਹ ਕਰ ਦਿਓ ਕਿਵੇਂ ਦੇਖਦੇ ਹੋ ਸਾਨੂੰ ਤਾਂ ਠੀਕ ਨਹੀਂ ਲੱਗਾ ਇਹਨਾਂ ਦਾ ਵਿਵਹਾਰ ਵੀ ਇੱਕ ਸਹੀਦ ਪਰਿਵਾਰ ਆ ਲਾ ਲੋ ਉਹਨਾਂ ਦਾ ਭਰਾ ਹੈਗਾ ਉਹ ਦੇਸ਼ ਦੀ ਖਾਤਰ ਹੈ ਕਹਿੰਦੇ ਨੇ ਵੀ ਸਰਕਾਰਾਂ ਉਹਨਾਂ ਵਾਸਤੇ ਸਾਰਾ ਸਿਸਟਮ ਤਾਣਾ ਵਾਣਾ ਲੱਗਿਆ ਹੋਇਆ ਹੈ ਇੱਕ ਪਾਸੇ ਇੱਕ ਫਰੀਜਰ ਨਹੀਂ ਮਤਲਬ ਕੀ ਗੱਲ ਤੁਸੀਂ ਰੱਖੀ ਸੀ ਉਹਨਾਂ ਕੋਲ ਇੱਕ ਕਿਹਾ ਸੀ ਮਨੋ ਵੀ ਜੀ ਸਾਨੂੰ ਘਟੋ ਘਟ ਤੁਸੀਂ 2 ਘੰਟੇ ਪਹਿਲਾਂ ਸਾਨੂੰ ਕਲੀਅਰ ਤਾਂ ਕਰ ਦੋ ਨਾ ਸਾਨੂੰ ਵੀ ਅਸੀਂ ਕੀ ਕਹਾਂਗੇ ਉਹਨਾਂ ਨੂੰ ਵੀ ਮੌਕੇ ਤੇ ਲੈ ਕੇ ਦੇ ਸਕਦੇ ਸੀ ਕਿਤੋਂ ਇੰਤਜ਼ਾਮ ਕਰ ਦੋ ਹਾਂਜੀ ਇੰਤਜ਼ਾਮ ਵੀ ਕਰ ਸਕਦੇ ਨੇ ਬਾਕੀ ਕਹਿੰਦੇ ਰਹੇ ਵੀ ਮਿਲ ਵੀ ਜਾਊਗਾ ਸਿੱਖਾ ਕਲੀਅਰ ਕਰੋ ਸਾਨੂੰ ਕਲੀਅਰ ਤੋਂ ਬਣਾ ਸੀ ਆਰਮੀ ਨੂੰ ਕੀ ਕਹਾਂਗੇ ਤੁਸੀਂ ਤੁਹਾਨੂੰ ਦੱਸਿਆ ਸੀਗਾ ਵੀ ਐਂਦਾ ਕਰਕੇ ਸ਼ਹੀਦ ਹੋਇਆ ਗਿਆ ਹਾਂਜੀ ਬਿਲਕੁਲ ਦੱਸਿਆ ਜੀ ਤਾਂ ਫਿਰ ਹੁਣ ਤੁਸੀਂ ਕੀ ਪ੍ਰਬੰਧ ਕਰ ਰਹੇ ਹੋਗੇ ਅਸੀਂ ਦੇਖਦੇ ਆ ਜੀ ਨਹੀਂ ਫਿਰ ਸਨਾਮ ਜਾ ਰਹੇ ਸੀਗੇ ਵੀ ਚਲੋ ਸਨਾਮ ਹਸਪੀਟਲ ਤੋਂ ਪਤਾ ਕਰਦੇ ਹਾਂ ਪ੍ਰਾਈਵੇਟ ਪਤਾ ਕਰ ਰਹੇ ਹੋ ਤੁਸੀਂ ਪ੍ਰਾਈਵੇਟ ਤਾਂ ਸਾਡਾ ਇਹ ਸੀ ਵੀ ਚਲੋ ਸਰਕਾਰੀ ਆ ਹਨਾ ਜੀ ਸਰਕਾਰੀ ਦੇ ਵਿੱਚ ਹੀ ਹੋਣਾ ਚਾਹੀਦਾ ਹੂੰ ਇਹ ਕੋ ਮੁਲਾਜ਼ਮ ਵੀ ਸਰਕਾਰੀ ਸੀਗਾ ਘੱਟੋ ਘੱਟ ਉਹਦਾ ਅਰੇਂਜਮੈਂਟ ਤਾਂ ਸਰਕਾਰ ਨੂੰ ਕਰਨੀ ਚਾਹੀਦਾ ਇਹ ਤਾਂ ਕੋਈ ਬਾਲੀ ਵੱਡੀ ਗੱਲ ਨਹੀਂ ਜੀ ਜਦੋਂ ਇੱਕ ਆਰਮੀ ਦੇ ਬੰਦੇ ਵਾਸਤੇ ਨਹੀਂ ਫ੍ਰੀਜਰ ਮਿਲ ਸਕਦਾ ਆਮ ਬੰਦੇ ਲਈ ਕੀ ਹੋਊਗਾ ਨਹੀਂ ਫ੍ਰੀਜਰ ਸਾਡੇ ਕੋਲੇ 6 ਨੇ ਜੀ ਮੋਰਚਰੀ ਚ ਠੀਕ ਹੈ ਅੱਜ 5 ਪੋਸਟਮਾਰਟਮ ਹੋ ਗਏ ਨੇ ਪੰਜਵਾਂ ਹੁਣ ਹੋ ਰਿਹਾ ਹੈ ਜਦੋਂ ਇਹ ਮਿਲਕਲ ਫੈਮਿਲੀ ਆ ਕੇ ਗਈ ਏ ਵੀ ਸਾਡੀ ਬੋਡੀ ਕੱਲ ਨੂੰ ਆਉਣੀ ਸ਼ਾਮ ਤੱਕ ਵੀ ਸਾਡੀ ਕੱਲ ਨੂੰ ਫ੍ਰੀਜਰ ਖਾਲੇ ਬੋਡੀ ਇਹਨਾਂ ਨੂੰ ਮੈਂ ਕਿਹਾ ਵੀ ਫ੍ਰਿਜ ਖਾਲੀ ਹੋਇਆ ਅਵੇਲੇਬਲ ਹੋਇਆ ਤੁਹਾਨੂੰ ਜਰੂਰ ਮਿਲੂਗਾ ਜੀ ਸੋ ਐਮਰਜੈਂਸੀ 'ਚ ਸਾਡੇ ਈਐਮਓ ਹੁੰਦੇ ਰਹ ਉਹਨੂੰ ਆਕੇ ਤੁਸੀਂ ਦੱਸਣਾ ਵੀ ਸਾਡੀ ਬੋਡੀ ਆਗੀ ਰਖਾਵੂਗਾ ਫਿਰ ਰਾਤ ਨੂੰ ਆਵੇ ਅੱਧੀ ਰਾਤ ਨੂੰ ਜਦੋਂ ਮਰਦੀ ਆਵੇ ਸਰ ਜੀ ਬਾਇਚਾਂਸ ਨਾ ਮਤਲਬ ਕਿ ਕੁਦਰਤੀ ਕੋਈ ਉਸ ਸਮੇਂ ਜਦੋਂ ਬੱਡੇ ਬੋਡੀ ਹੋਣੀ ਹੋਵੇ ਨਾ ਵਿਲਾ ਬਈ ਮੈਂ ਤੁਸੀ ਕਿਹਾ ਕਿ ਪਹਿਲਾਂ ਫਿਰ ਉਸ ਵੇਲੇ ਸਾਡੇ ਕੋਲ ਧੂਰੀ ਜਾਂ ਸੁਨਾਮ ਉਹ ਚ ਸਰਕਾਰੀ ਚੈਲੇ ਨੇ ਜਾਂ ਫਿਰ ਰਾਮ ਬਾਗ ਚ ਵੀ ਇਸ ਰਖਵਾ ਸਕਦੇ ਉਹ ਸਾਡੇ ਕੋਲੇ ਵੱਜ ਜਾਂਦੀਆਂ ਨੇ ਬੋਡੀਆਂ ਅਸੀਂ ਉੱਥੇ ਆਰਾਮ ਬਕ ਤੇ ਰੱਖੋਣੇ ਨੇ ਸੋਕਣੇ ਵੇਖਦੇ ਹਾਂ ਕਿ ਫੌਜੀ ਸੀ ਹੀ ਤੋਇਆ ਸਰਕਾਰੀ ਸਨਮਾਨਾਂ ਦੇ ਨਾਲ ਕਿੰਨਾ ਬਿਲਕੁਲ ਸਹੀ ਆ ਉਹਦੇ ਲਈ ਅਸੀਂ ਬੁੱਕ ਉੱਥੇ ਆਪਾਂ ਕਹਿ ਰਹੇ ਹਾਂ ਕਿ ਫਾਰਮੈਲਿਟੀ ਤੁਹਾਨੂੰ ਅੱਧਾ ਘੰਟਾ ਪਹਿਲਾਂ ਆ ਕੇ ਦੱਸਣਾ ਪਏਗਾ ਫਾਰਮੈਲਿਟੀ ਕਰਦੇ ਪਹਿਲਾਂ ਦੀ ਫਾਰਮੈਲਿਟੀ ਕੋਈ ਨਹੀਂ ਹੈਗੀ ਇੱਥੇ ਉਹਨਾਂ ਨੇ ਕਿਹਾ ਕਿ ਐਪਲੀਕੇਸ਼ਨ ਕਿਹਾ ਗਿਆ ਸਾਨੂੰ ਕਿ ਲਿਖ ਕੇ ਦੇਣੀ ਪਵੇ ਐਪਲੀਕੇਸ਼ਨ ਤਾਂ ਲਿਖਾਂਗੇ ਨਾ ਜਿਵੇਂ ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ ਅਸੀਂ ਬੋਡੀ ਰੱਖਣੀ ਹੈ ਅਸੀਂ ਸੰਸਕਾਰ ਕਰ ਲੂ ਕਰਾਂਗੇ ਜਾਂ ਦੋ ਦਿਨਾਂ ਨੂੰ ਕਰਾਂਗੇ ਜੇ ਰਿਸ਼ਤੇਦਾਰ ਆ ਰਹੇ ਨੇ ਵੀ ਕੋਈ ਗੰਤੂ ਜੀ ਜੇਕਰ ਉਸ ਟਾਈਮ ਨਾਲ ਤੁਹਾਡੇ ਕੋਲ ਫ੍ਰਿਜ ਨਾ ਹੋਵੇ ਤਾਂ ਫਿਰ ਅਸੀਂ ਧੂਰੀ ਜਾਂ ਸੁਨਾਮ ਭੇਜ ਦਾਂਗੇ ਜਾਂ ਆਰਾਮਬਗ ਵਿੱਚ ਵੀ ਕਰਖਵਾ ਸਕਦੇ ਹਾਂ ਫ੍ਰੀ ਪ੍ਰਬੰਧ ਦੱਸੇਗੇ ਅਸੀਂ ਬਿਲਕੁਲ ਬਿਲਕੁਲ ਦੱਸੋ ਦੱਸ ਪੁੱਛੋ ਹਾਂਜੀ ਹਾਂਜੀ ਉਹ ਤਾਂ ਕਹਿੰਦੇ ਸਰ ਖੁਦ ਕਹਿ ਰਹੇ ਨਹੀਂ ਕਿ ਸਾਨੂੰ ਸੁਨਾਮ ਭੇਜਿਆ ਅਸੀਂ ਆਪਣੇ ਆਪ ਸੁਨਾਮ ਜਾ ਜਦੋਂ ਬਾਡੀ ਆਊਗੀ ਮੈਂ ਇਹਨਾਂ ਨੂੰ ਕਿਹਾ ਜੇ ਨਾ ਖਾਲੀ ਹੋਇਆ ਫਿਰ ਅਸੀਂ ਸੁਨਾਮ ਜਾਂ ਧੂਰੀ ਵੀ ਰਖਵਾ ਸਕਦੇ ਹਾਂ ਜਾਂ ਆਰਾਮਬਗ ਵਿੱਚ ਰਖਵਾ ਇਹ ਕਹਿੰਦੇ ਸਾਡੇ ਕੋਲ ਆਪਣਾ ਫ੍ਰਿਜ ਵੀ ਹੈਗਾ ਮੈਂ ਫਿਰ ਕੋਈ ਰੋਲ ਲੈਣੀ ਹੈਗਾ ਉਹ ਕਹਿੰਦੇ ਬਾਕਸ ਦੇ ਵਿੱਚ ਹੀ ਫਿਰ ਬਾਡੀ ਆਊ ਤਾਂ ਬਾਕਸ ਦੇ ਵਿੱਚੋਂ ਨਹੀਂ ਟਿਕਦਾ ਫ੍ਰਿਜ ਦੇ ਵਿੱਚ ਉਹ ਤਾਂ ਅਸੀਂ ਸੀਧਾ ਤਾਂ ਕੁਛ ਨਾ ਕੁਛ ਤਾਂ ਕਰਾਂਗੇ ਅੱਜ ਦੀ ਉਹ ਕੱਲ ਨੂੰ ਆਉਣੀ ਆ ਬੋੜੀ ਹਾਂ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਏ ਕਿਸ ਤਰ੍ਹਾਂ ਪਹਿਲਾਂ ਕਹਿ ਰਹੇ ਫਰਿੱਜ ਅਸੀਂ ਕੋਈ ਨਾ ਕੋਈ ਜਿਵੇਂ ਦੇਖੋ ਸਰ ਫਰਿੱਜ ਖਾਲੀ ਹੋਇਆ ਤਾਂ ਫਿਰ ਰੌਲਾ ਹੀ ਨਹੀਂ ਫਰਿੱਜ ਨਾ ਖਾਲੀ ਹੋਇਆ ਤਾਂ ਅਸੀਂ ਕੋਈ ਇੰਤਜ਼ਾਮ ਕਰਾਂਗੇ ਚਾਹੇ ਸੁਨਾਮ ਰਖਵਾਈਏ ਚਾਹੇ ਧੋਈ ਰਖਵਾਈਏ ਕਿਤੇ ਵੀ ਰਖਵਾਈਏ ਸਰ ਪ੍ਰਵਾਨ ਕੋਈ ਨਾੜਾ ਇਹ ਕਹਿੰਦੇ ਇਹਨਾਂ ਨੇ ਤੁਸੀਂ ਕਿਹਾ ਨਹੀਂ ਹੈਗਾ ਤੁਸੀਂ ਨਹੀਂ ਕਿਹਾ ਜੀ ਵੀ ਅਸੀਂ ਅਰੇਜਮੈਂਟ ਕਰਾਂਗੇ ਤੁਸੀਂ ਕਿਹਾ ਵੀ ਤੁਸੀਂ ਪਤਾ ਕਰ ਲਿਓ ਪਤਾ ਤਾਂ ਇਹ ਕਰ ਲਿਓ ਵੀ ਖਾਲੀ ਹੈ ਤੇ ਨਹੀਂ ਸਾਨੂੰ ਕਿਹਾ ਹਾਂ ਅਸੀਂ ਜਦੋਂ ਪਤਾ ਕਰਨ ਜਾ ਰਹੇ ਸੀ ਤੁਸੀਂ ਤਾਂ ਆਪਣੇ ਪਤਾ ਕਰਨੇ ਜਾ ਰਹੇ ਹੋ ਤੁਹਾਨੂੰ ਤੁਹਾਨੂੰ ਕੀ ਕਿਹਾ ਸਰ ਇਹਨਾਂ ਨੇ ਤੁਹਾਨੂੰ ਕੀ ਕਿਹਾ ਸਾਨੂੰ ਤਾਂ ਇਹ ਕਿਹਾ ਜੀ ਵੀ ਜਦੋਂ ਉਹ ਭਵਾਨੀਗੜ ਆਗੇ ਭਵਾਨੀਗੜ ਤੋਂ ਉਦੋਂ ਸਾਨੂੰ ਤੁਸੀਂ ਦੱਸ ਦਿਓ ਜੇ ਉਰੇ ਮੇਲਾ ਹੋਊਗਾ ਤਾਂ اسی ਉਰੇ ਹੋਗਾ ਜਿੰਨਾ ਮੇਲਾ ਹੋਇਆ ਫਿਰ ਜਿੰਨਾ ਮੇਲਾ ਹੋਇਆ ਜੇ ਆਰਾਮ ਬਾਗ ਜਾਂ ਵੀ ਤੁਸੀਂ ਪਤਾ ਪਾਓ ਹੋਰ ਪਤਾ ਕਰਨਾ ਹੈ ਅਸੀਂ ਇਹ ਨਹੀਂ ਕਿਹਾ ਵੀ ਅਸੀਂ ਪ੍ਰਬੰਧ ਕਰਾਂਗੇ ਪਰਵੰਦ ਸਰ ਜਦੋਂ ਇਹੀ ਮੈਂ ਇਹਨੂੰ ਕਿਹਾ ਸੀ ਵੀ ਬਹੁਤ ਰਿਸ਼ਨ ਨਾ ਹੋਵੇ ਕੋਈ ਅਸੀਂ ਜੇ ਇੱਥੇ ਖਾਲੀ ਹੋਇਆ ਤਾਂ ਦੋਦੀ ਰੱਖਿਆ ਜਾਊਗਾ ਨਹੀਂ ਇਹ ਇਹ ਮਤਲਬ ਇਹਨਾਂ ਨੂੰ ਇਹੀ ਵੀ ਬਾਡੀ ਪਹਿਲਾਂ ਇੱਥੇ ਆਵੇ ਫਿਰ ਕਿਤੇ ਅਸੀਂ ਉਸ ਦੇ ਸਹਾਰੇ ਨਾਲ ਉਹਨਾਂ ਸਨਾਵਲੇ ਨੂੰ ਕਹਿ ਦਾਂਗੇ ਠੀਕ ਹੈ ਵੀ ਉਧਰ ਪਹਾਣੀਗੜ ਤੋਂ ਡਾਇਵਰਟ ਹੋ ਜਾਊਗੀ ਜਾਂ ਤੋਰੀ ਚਲੀ ਜਾਊਗੀ ਬਈ ਇਹ ਇੱਥੇ ਆਵੇ ਇੱਥੇ ਲਾ ਹਣ ਫਿਰ ਅਸੀਂ ਉਹਨੂੰ ਉੱਥੇ ਭੇਜੀਏ ਉਹਦਾ ਕੋਈ ਹੋਣੀ ਨਾ ਮੰਦ ਬੋਡੀ ਅਜੇ ਕੱਲ ਸ਼ਾਮ ਤੱਕ ਆਉਣੀ ਇਹਨਾਂ ਦੀ ਠੀਕ ਹੈ ਨਾ ਅੱਜ ਤੱਕ ਹੈ ਹੀ ਨਹੀਂ ਬਾਡੀ ਦੇਖ ਹੁਣ ਹੋਵੇ ਆਪਾਂ ਹੁਣ ਰਿਜੈਕਟ ਕਰੀ ਫੇਰ ਹੀ ਮੰਨਿਆ ਗੱਲ